ਕਹਿੰਦੇ ਕੀੜਾ ਵੀ ਕਢਾ ਕੇ ਲੈ ਕੇ ਆਂਦਾ। ਹੁਣ ਇੱਥੋਂ ਆਪਣੀ ਇਸ ਮਹੀਨੇ 'ਚ ਦੋ ਵਾਰੀ ਹੋ ਗਿਆ ਗਾ।
ਇਹ ਕੀੜਾ ਕਿਹਨੇ ਕਿਹਾ ਤੁਹਾਨੂੰ ਵੀ ਕੀੜਾ ਸੀ ਇਹਦੇ?
ਸਾਨੂੰ ਵੀਰੇ ਕੀੜਾ ਕਿਹਾ ਸੀ ਚੰਡੀਗੜ੍ਹ ਹਸਪੀਟਲ ਚੋਂ।
ਕੀ ਕਹਿੰਦੇ?
ਉਹ ਕਹਿੰਦੇ ਇਹਦੇ ਦਿਮਾਗ ਵਿੱਚ ਕੀੜਾ ਹੁੰਦਾ ਵੀ ਉਹ ਕਢਾ ਕੇ ਲਿਆਓ। ਅਸੀਂ ਅਜਮੇਰ ਪਿੰਡ ਤੋਂ ਉਹ ਵੀ ਕਢਾ ਕੇ ਲੈ ਕੇ ਆਂਦਾ। ਅੱਜ ਜਗਦੀਪ ਆਪਣੀ ਗੁੜੀਆ ਇੱਥੇ ਲਿਆਂਦੀ ਸੀ ਉਹਨਾਂ ਘਰਾਂ ਚੋਂ ਹੀ।
ਨਹੀਂ, ਮਾਲੇ ਵਾਲੀ, ਹਾਂ, ਕੁੜੀ ਜਗਦੀਪ ਸਾਡੇ ਕੋਲੇ ਹੀ ਆ।
ਹਾਂਜੀ ਹਾਂਜੀ।
ਨਹੀਂ ਭੈਣੇ, ਜਿਹੜਾ ਇਹਦੇ ਦਿਮਾਗ 'ਚ ਕੀੜਾ ਉਹਨਾਂ ਨੇ ਕਿਹਾ ਸੀ, ਡਾਕਟਰਾਂ ਨੇ ਕਿਹਾ ਸੀ?
ਨਹੀਂ, ਹਾਂਜੀ, ਉਹ ਕਹਿੰਦੇ ਨਾ ਵੀ ਜਦੋਂ ਬੱਚਾ ਜ਼ਿਆਦਾ ਹੁੰਦਾ ਗਾ, ਤੁਸੀਂ ਵੀ ਜਦੋਂ ਆਪਾਂ ਵੀਰੇ ਕੋਰਸ ਪੂਰਾ ਕਰ ਦਿੰਦੇ 3 ਸਾਲ ਦਾ, ਮੈਡੀਕਲ ਚ ਖਵਾਈ, ਬਠਿੰਡਿਓਂ ਖਵਾਈ, ਆਕਾਸ਼ਦੀਪ ਸਿੰਗਲੇ ਤੋਂ, ਡਾਕਟਰ ਜਤਿੰਦਰ ਗੁਰਾਇਆਂ ਤੋਂ, ਪੀਜੀ ਚੋਂ ਚੰਡੀਗੜ੍ਹੋਂ। ਜਦੋਂ ਵੀਰ ਜੀ ਹੁਣ ਵੀ ਇੱਥੋਂ ਚੌਥੀ ਵਾਰ ਅਸੀਂ ਆ ਗਏ ਹਾਂ, ਵਿੱਚ ਦੀ ਹੋ ਜਾਂਦਾ ਕਿ ਇਹਦਾ ਦਿਮਾਗ ਨਹੀਂ। ਹੁਣ ਇਹਨੂੰ 20ਵਾਂ ਸਾਲ 12 ਜਨਵਰੀ ਤੋਂ ਕੱਲਾ ਕੱਲਾ ਬੇਟਾ ਵੀਰ ਜੀ।
ਠੀਕ ਆ। ਇਹ ਜਿਹੜਾ ਕੀੜਾ ਫਿਰ ਕਿੱਥੋਂ ਕਢਾਇਆ ਤੁਸੀਂ?
ਅਸੀਂ ਵੀਰੇ ਅਜਮੇਰ, ਨਹੀਂ, ਉਧਰ ਅਜਮੇਰ ਪਿੰਡ ਆਗਾ।
ਡਾਕਟਰ ਤੋਂ? ਹਾਂ,
ਹਾਂਜੀ।
ਕਿਵੇਂ ਕੱਢਿਆ ਉਹਨਾਂ ਨੇ?
ਉਹਨਾਂ ਨੇ ਵੀਰੇ ਨੱਕ ਦੇ ਵਿੱਚ ਦਵਾਈ ਪਾਈ, ਪੁੜਪੜੀਆਂ ਚ ਮਰੀ ਤੇ ਕਾਨਾ ਲਿਆ ਸੀ ਉਹਨਾਂ ਨੇ ਮਾਸ ਦਾ, ਨੱਕ ਦੇ ਵਿੱਚ ਲਾ ਕੇ ਨਾ ਫੂਕ ਮਾਰੀ।
ਹਾਂ,
ਅਸੀਂ ਘਰੇ ਵੀ ਲੈ ਕੇ ਆਏ, ਮਹੀਨਾ ਸਾਡੇ ਘਰੇ ਜਿਉਂਦਾ ਰਿਹਾ ਹਾਂਜੀ।
ਕੀੜਾ। ਅੱਛਾ, ਮਤਲਬ ਕਿੱਦਾਂ ਦਾ ਸੀ ਉਹ?
ਤੇ ਉਹ ਮੂਹਰੋਂ ਚਿੱਟਾ ਸੀ, ਮਗਰੋਂ ਕਾਲਾ ਸੀ, ਛੋਟਾ ਜਿਹਾ।
ਸੁੰਡੀ ਵਰਗਾ ਹੀ, ਸੁੰਡੀ ਵਰਗਾ।
ਹਾਂਜੀ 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 ਹਾਂਜੀ। ਬੱਚੇ ਨੂੰ ਵੀਰੇ ਅਸੀਂ ਸਿਟੀ ਸਕੈਨ ਵੀ ਤੁਹਾਨੂੰ ਮਮਤਾ ਸਿੰਗਲਾ ਡਾਕਟਰ ਨਹੀਂ ਆ ਵੀਰੇ, ਬੱਚੇ ਨੂੰ ਐ ਦੌਰੇ ਕਾਹਤੋਂ ਨਹੀਂ ਹਟਦੇ। ਅਸੀਂ ਬਹੁਤ ਥਾਂ ਤੇ ਥੱਕ ਗਏ ਆ ਵੀਰੇ, ਇੱਕੋ ਇੱਕ ਮੇਰਾ ਬੇਟਾ।
ਦੌਰੇ ਤਾਂ ਜਮੇ ਪੈਣੋਂ ਹਟ ਜਾਣਗੇ, ਪਰ ਜਿਹੜਾ ਦੌਰਾ ਤੈਨੂੰ ਪਿਆ, ਤੂੰ ਐਵੇਂ ਕੀੜੇ ਕੱਢੀ ਜਾਂਦੀ ਇਹਦੇ ਸਿਰ ਚੋਂ, ਉਹਦਾ ਠੀਕ ਕਰਾ ਹੱਲ। ਕੀੜਾ ਤੈਨੂੰ ਲੱਗਦਾ ਤੇਰੇ ਮੁੰਡੇ ਦੇ ਨੱਕ ਚੋਂ ਕੀੜਾ ਨਿਕਲੂਗਾ ਕਦੇ?
ਪਤਾ ਨਹੀਂ ਵੀਰੇ, ਹੁਣ ਆਪਣਾ ਬੱਚਾ ਜਦੋਂ ਹਨਾ ਹੋਵੇ ਜਿਵੇਂ ਕੋਈ ਕਹਿ ਦਿੰਦੇ ਵੀ ਇਹ
ਨਹੀਂ ਭੈਣੇ, ਨਹੀਂ ਭੈਣ ਮੇਰੀਏ, ਦੇਖੋ ਭੈਣ ਵਿਚਾਰੀ, ਦੇਖੋ ਇੰਨੀਆਂ ਭੋਲੀਆਂ ਮਾਵਾਂ ਵਾਂ, ਡਾਕਟਰ ਦੇ ਕੋਈ ਨਹੀਂ ਛੱਡਿਆ। ਕਿੰਨੇ ਡਾਕਟਰਾਂ ਦੇ ਭੈਣ ਨੇ ਨਾਂ ਲਏ ਤੇ ਲੁਧਿਆਣੇ ਦੇ ਨਹੀਂ, ਪੰਜਾਬ ਦੇ ਵੱਡੇ ਵੱਡੇ ਡਾਕਟਰਾਂ ਦੇ ਨਾਂ ਲਏ ਆ ਜਿਨ੍ਹਾਂ ਤੋਂ ਕੋਲੋਂ ਇਲਾਜ ਚੱਲਿਆ। ਕੀ ਨਾਂ ਭੈਣੇ ਦਾ?
ਹਰਮਨਦੀਪ ਆ ਵੀਰੇ।
ਹਰਮਨਦੀਪ ਦਾ। ਤੇ ਮਾਲੇ ਪਿੰਡ ਤੋਂ ਆਈ ਹੈ ਭੈਣ, ਜਿੱਥੋਂ ਸਾਡੀ ਜਗਦੀਪ ਭੈਣ ਆ ਮਾਲੇ ਵਾਲੀ। ਤੇ ਭੈਣ ਨੇ ਦੁਨੀਆ ਜਹਾਨ ਦੇ ਡਾਕਟਰ ਗਾਹ ਤੇ ਉਹ ਚੰਡੀਗੜ੍ਹ ਹਸਪਤਾਲ 'ਚ ਕਿਸੇ 'ਚ ਦਵਾਈ ਚੱਲਦੀ ਸੀ। ਮੈਂ ਤਾਂ ਧੰਨਵਾਦ ਕਰਦਾ ਉਹ ਹਸਪਤਾਲ ਦਾ ਬਾਈ, ਜਿਨ੍ਹਾਂ ਨੇ ਇਹਨਾਂ ਨੂੰ ਦੱਸਤਾ ਵੀ ਇਹਦੇ ਦਿਮਾਗ 'ਚ ਕੀੜਾ। ਕਮਾਲ ਦੀ ਗੱਲ ਆ ਬਾਈ, ਡਾਕਟਰ ਕਿਹੜਾ ਸਿਆਣਾ ਜਿਹਨੇ ਇਹ ਗੱਲ ਕਹੀ ਵੀ ਇਹਦੇ ਕੀੜਾ ਦਿਮਾਗ 'ਚ, ਵੀ ਤੁਸੀਂ ਜਾ ਕੇ ਪਿੰਡ ਫਲਾਨੇ, ਕਿਹੜੇ ਪਿੰਡੋਂ?
ਇਹ ਸੀ ਅਜਮੇਰ ਪਿੰਡ ਗੜ੍ਹਸ਼ੰਕਰ ਕੋਲ।
ਗੜ੍ਹ ਸ਼ੰਕਰ ਕੋਲੇ ਅਜਮੇਰਪੁਰ ਪਿੰਡ ਤੋਂ ਜਾ ਕੇ ਕੀੜਾ ਕਢਾ ਕੇ ਲੈ ਕੇ ਆਓ। ਚੰਡੀਗੜ੍ਹ ਦਾ ਕੋਈ ਹਸਪਤਾਲ ਇਹਨਾਂ ਨੂੰ ਇਹ ਗੱਲ ਕਹਿੰਦਾ। ਤੇ ਇਹ ਅਜਮੇਰਪੁਰ ਜਾਂਦੇ ਨੇ ਪਿੰਡ ਦੇ ਵਿੱਚ ਸਿਆਣੇ ਦੇ ਕੋਲੇ, ਉਹ ਨੱਕ ਦੇ ਵਿੱਚ ਕਾਨਾ ਪਾਉਂਦਾ ਤੇ ਕੰਨ ਦੇ ਵਿੱਚ ਕੋਈ ਦਵਾਈ ਪਾ ਕੇ ਨੱਕ ਰਾਹੀਂ ਫੂਕ ਮਾਰਦਾ ਉਹ, ਤੇ ਉਹ ਐਡਾ ਸੁੰਡ ਕੱਢ ਦਿੰਦਾ ਬਾਹਰ। ਤੇ ਉਹ ਸੁੰਡ ਭੈਣ ਕਹਿੰਦੀ ਇੱਕ ਮਹੀਨਾ ਜਿਉਂਦਾ ਰਿਹਾ ਤੁਹਾਡੇ ਕੋਲੇ, ਘਰੇ ਲੈ ਆਏ ਭੈਣ ਕਹਿੰਦੀ ਅਸੀਂ, ਤੇ ਉਹ ਸੁੰਡ ਇੱਕ ਮਹੀਨਾ ਇਹਨਾਂ ਦੇ ਘਰੇ ਜਿਉਂਦਾ ਰਿਹਾ।
ਹਾਂਜੀ ਵੀਰ ਜੀ, ਅਸੀਂ ਘਰੇ ਲੈ
ਇੱਕ ਮਹੀਨੇ ਬਾਅਦ ਫਿਰ ਉਹ ਸੁੰਡ ਮਰ ਗਿਆ।
ਇਹ ਭੋਲੀਆਂ ਭਾਲੀਆਂ ਮਾਵਾਂ ਬਾਈ ਯਾਰ, ਜਿਹਦਾ ਪੁੱਤ ਠੀਕ ਨਹੀਂ, ਉਹਨੂੰ ਤੁਸੀਂ ਜਿਹੜਾ ਮਰਜ਼ੀ ਸੁੰਡ ਚੇਪ ਦੋ ਯਾਰ ਬਾਈ। ਮੇਰੇ, ਤੁਹਾਡੇ, ਮੇਰੇ ਕਿਸੇ ਦੇ ਦਿਮਾਗ 'ਚ ਇੱਕ ਸੁੰਡ ਰਹਿ ਰਿਹਾ ਹੋਵੇ ਪਹਿਲਾਂ ਤਾਂ ਇਹ ਕਿਵੇਂ ਹੋ ਜਾਊ? ਫਿਰ ਜੇ ਉਹ ਸੀਗਾ, ਉਹਨੂੰ ਕੱਢ ਲਿਆ ਬਾਹਰ, ਤੇ ਉਹ ਸੁੰਡ ਇੱਕ ਮਹੀਨਾ ਜਿਉਂਦਾ ਕਿਵੇਂ ਰਿਹਾ ਫਿਰ? ਉਹ ਸੁੰਡ ਨਾਲ ਹੀ ਦੇ ਤਾਂ ਪੇਸ਼ੈਂਟ ਨੂੰ ਵੀ ਨਾਲ ਲੈ ਜਾਓ ਘਰੇ, ਇਹ ਤੁਹਾਡੇ ਪੁੱਤ ਦੇ ਦਿਮਾਗ 'ਚੋਂ ਨਿਕਲਿਆ। ਵਾਹ ਬਈ ਵਾਹ, ਕਿਆ ਬਾਤਾਂ ਨੇ। ਤੁਸੀਂ ਇਹ ਥੋੜੀ ਜਿਹੀ ਤਾਂ ਸਮਝ ਰੱਖੋ ਵੀ ਇਹ ਤਾਂ ਦੁਖੀ ਆ ਵਿਚਾਰੇ, ਇਹ ਤਾਂ ਤੁਹਾਡੀ ਕਹੀ ਹੋਈ ਕੋਈ ਵੀ ਗੱਲ ਨੂੰ ਮੰਨ ਲੈਣਗੇ, ਕਿਉਂਕਿ ਮਾਂ ਨੇ ਆਪਦਾ ਪੁੱਤ ਠੀਕ ਕਰਨਾ, ਉਹਨੂੰ ਤਾਂ ਤੁਸੀਂ ਜੋ ਕਹਿ ਦੋਗੇ ਉਹੀ ਕਰੂ ਵਿਚਾਰੇ। ਪਰ ਬਾਈ ਤੁਸੀਂ ਵੀ ਕਮਾਲ ਕਰੀ ਜਾਂਦੇ ਹੋ। ਸਾਨੂੰ ਕੋਈ ਕੀੜਾ ਕੱਢ ਕੇ ਦਿਖਾਵੇ ਤਾਂ ਨੱਕ 'ਚ ਫੂਕ ਮਾਰ ਕੇ ਕਾਨੇ ਦੇ ਨਾਲ। ਆ ਕਿੰਨੇ ਸਾਡੇ ਕੋਲੇ ਹੁਣ ਹਰ ਮਹੀਨੇ ਆ ਤੁਸੀਂ ਦੇਖੋ ਦੋ ਕੈਂਪ ਲੱਗਦੇ ਆ, 5000 ਕਰੀਬ ਮਰੀਜ਼ ਆਉਂਦਾ ਸਾਡੇ ਕੋਲੇ, 5000। ਤੇ ਉਹ 5000 ਬੰਦੇ ਦੇ ਵਿੱਚੋਂ ਕਿਸੇ ਇੱਕ ਦੇ ਦਿਮਾਗ 'ਚੋਂ ਵੀ ਕੋਈ ਕੀੜਾ ਕੱਢ ਕੇ ਦਿਖਾ ਦੇਵੇ ਇੱਥੇ ਸਾਡੇ ਸਾਹਮਣੇ, ਤੇ ਅਸੀਂ ਕੈਂਪ ਲਾਉਣੇ ਬੰਦ ਕਰ ਦਾਂਗੇ। ਉਹ ਬਾਈ ਦੇ ਕੀੜੇ ਵਾਲੇ ਦੇ ਨਾਲ ਹੀ ਹੋ ਲਾਂਗੇ ਵੀ ਚੱਲ ਬਾਈ ਕੱਢ ਕੀੜੇ ਤੂੰ, ਅਸੀਂ ਤੇਰੀ ਵੀਡੀਓ ਬਣਾਇਆ ਕਰਾਂਗੇ, ਲੋਕਾਂ ਨੂੰ ਆਪਾਂ ਠੀਕ ਕਰਿਆ ਕਰਾਂਗੇ। ਆਪਾਂ ਨੂੰ ਦਵਾਈਆਂ ਦਵੂਈਆਂ ਦੇਣ ਦੀ ਕੀ ਲੋੜ ਆ, ਐਵੇਂ ਲੱਖਾਂ ਰੁਪਈਆ ਖਰਚਣਾ। ਪਰ ਬਾਈ ਭੋਲੇ ਭਾਲੇ ਲੋਕਾਂ ਦੇ ਨਾਲ ਐਦਾਂ ਦੇ ਫਰਾਡ ਨਾ ਕਰੋ ਯਾਰ। ਇਹੀ ਭੈਣ ਅੱਜ ਸਾਡੇ ਕੋਲੇ ਪਹੁੰਚੀ ਹੈ, ਅਰਦਾਸ ਕਰਿਓ ਭੈਣ ਦਾ ਪੋਤਾ ਹਰਮਨ, ਹਰਮਨ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਇਹਨੂੰ ਦਵਾਈ ਨਾਲੋਂ ਦੁਆਵਾਂ ਦੀ ਲੋੜ ਆ। ਜਨ ਕੀ ਅਰਦਾਸ ਬਿਰਥੀ ਨਾ ਜਾਏ। ਤੁਹਾਡੀਆਂ ਦੁਆਵਾਂ ਨੇ, ਅਰਦਾਸਾਂ ਨੇ ਮਾਂ ਦਾ ਪੁੱਤ ਠੀਕ ਕਰਨਾ। ਦਵਾਈਆਂ ਤਾਂ 30 ਪੈਸੇ ਹੀ ਕੰਮ ਕਰਦੀਆਂ, 70 ਪੈਸੇ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਜਾਂ ਘਰ ਦਾ ਮਾਹੌਲ ਜਾਂ ਆਪਣੀ ਸੰਭਾਲ ਕੰਮ ਕਰਦੀ ਹੈ ਵੀ ਆਪਾਂ ਕਿੱਦਾਂ ਟਰੀਟ ਕਰਦੇ ਹਾਂ ਪੇਸ਼ੈਂਟ ਨੂੰ। ਕੋਈ ਨਾ ਭੈਣ ਮੇਰੀਏ, ਆਪਾਂ ਇਹਦਾ ਸ਼ੁਰੂ ਕਰਾਉਂਦੇ ਹਾਂ ਟ੍ਰੀਟਮੈਂਟ, ਫਿਕਰ ਨਹੀਂ ਕਰਨਾ ਆਪਾਂ, ਵਾਹਿਗੁਰੂ ਮਿਹਰ ਕਰਨ, ਇਹਨੂੰ ਬਿਲਕੁਲ ਇਹਨੇ ਠੀਕ ਹੋ ਜਾਣਾ, ਫਿਕਰ ਨਹੀਂ ਕਰਨਾ। ਪਰ ਇੱਕ ਗੱਲ ਬੇਨਤੀ ਆ, ਜਦ ਤੱਕ ਡਾਕਟਰ ਇੱਥੋਂ ਕਹਿੰਦੇ ਦਵਾਈ ਖਾਣੀ ਆ, ਖਾਣੀ ਆ, ਇੱਕ ਦਿਨ ਦਾ ਵੀ ਨਾਗਾ ਨਹੀਂ ਪਾਉਣਾ, ਇੱਕ ਦਿਨ ਵੀ ਲੇਟ ਨਹੀਂ ਕਰਨੀ ਦਵਾਈ।
ਜੀ, ਮੈਂ ਤਾਂ ਕਿਉਂਕਿ ਮੈਂ ਪੰਜਾਬ 'ਚ ਕੋਈ ਡਾਕਟਰ ਛੱਡਿਆ ਹੀ ਨਹੀਂ। ਜਦੋਂ ਮੇਰਾ ਬੱਚਾ 7-8 ਸਾਲ ਦਾ ਇਸ ਤਰ੍ਹਾਂ ਪਹਿਲਾਂ ਵਧੀਆ ਸੀ, ਹੋਣ ਲੱਗ ਗਿਆ, ਮੈਂ ਕੋਈ ਡਾਕਟਰ ਹੀ ਨਹੀਂ ਛੱਡਿਆ ਦੁਨੀਆ ਤੇ।
ਪਤਾ ਮੈਨੂੰ, ਜਿਹੜੇ ਤੂੰ ਨਾਂ ਲਏ ਆ ਭੈਣ ਮੇਰੀ, ਉਹ ਸਾਰੇ ਟੌਪ ਦੇ ਡਾਕਟਰਾਂ ਦੇ ਨਾਂ ਲਏ।
ਜਤਿੰਦਰ ਗੁਰਾਇਆ, ਡਾਕਟਰ ਸੁਨੈਨਾ ਮੈਡਮ, ਸਭ ਮੇਰੇ।
ਪਰ ਹੁਣ ਇੱਕ ਮੇਰੀ ਬੇਨਤੀ ਹੈ, ਹੁਣ ਤੂੰ ਤੀਜਾ ਹੋਰ ਨਵਾਂ ਡਾਕਟਰ ਨਹੀਂ ਐਡ ਕਰਨਾ ਇਹਦੇ ਵਿੱਚ। ਬਸ ਤੂੰ ਇੱਥੇ ਸੁਪਨਿਆਂ ਦੇ ਘਰ ਲੰਗਰ ਦੇ ਵਿੱਚੋਂ ਦਵਾਈ ਲੈਣੀ ਆ। ਵਾਹਿਗੁਰੂ ਕਿਰਪਾ ਕਰਨ, ਇਹਨੂੰ ਦੌਰਾ ਨਹੀਂ ਪਊਗਾ।
ਹਾਂਜੀ, ਚੌਥੀ ਵਾਰ ਆਈ ਹਾਂ।
ਹਾਂ, ਤੂੰ ਫਿਕਰ ਨਾ ਕਰ, ਸਬਰ, ਇੱਕ ਸਬਰ ਆ ਜਿਹੜਾ ਨਾ, ਉਹ ਵੀ ਮਹਾਰਾਜ ਦੇਖਦੇ ਆ।
ਹਾਂਜੀ, ਅਸੀਂ ਲਿਆਂਦੀ ਸੀਗੀ, ਅਸੀਂ ਉਹਨਾਂ ਨੂੰ ਦੇਖ ਕੇ ਆਏ, ਤੇ ਪਰਮਜੀਤ ਕੌਰ ਆਉਂਦੀ ਹੁੰਦੀ ਮਾਲੇ ਤੋਂ, ਜਗਤਾਰ ਸਿੰਘ ਹੁਣੀ ਆਉਂਦੇ ਹੁੰਦੇ ਆ, ਉਹਨਾਂ ਨੇ ਫਿਰ ਸਾਨੂੰ ਕਿਹਾ ਸੀ, ਅਸੀਂ ਮੈਂਬਰ ਆ, ਤੁਸੀਂ ਹਾਂਜੀ।
ਬਸ ਥੋੜਾ ਜਿਹਾ ਉਹ ਵੀ ਠੀਕ ਆ, ਹਾਂ। ਤੁਸੀਂ ਫਿਕਰ ਨਹੀਂ ਕਰਨਾ ਭੈਣੇ, ਬਸ ਮੇਰੀ ਭੈਣ ਬਣ ਕੇ ਦਵਾਈ ਨਾ ਬੰਦ ਕਰੀਂ, ਮੈਨੂੰ ਮਿਲ ਕੇ ਜਾਇਆ ਕਰਨਾ, ਠੀਕ ਆ? ਹਰ